ਦੋ ਸੌ ਬਾਈ ਕਣਕ ਤੇ ਇੱਕ ਸੌ ਸਤਾਸੀ ਕਣਕ ਲਾ ਕੇ ਅੱਜ ਬੀਜ ਰਹੇ ਹਾਂ। ਲਾ ਦੇ ਆ ਦੇ। ਠੰਡ ਧੁੰਦ ਵੇਖ ਕਿੰਨੀ ਪੈ ਗਈ ਕਰਾਂ ਦੀ, ਚੱਲ ਕੇ ਲੇਟ ਹੋ ਗਿਆ ਅੱਗੇ। ਲਓ ਬਈ, ਕਰਤੀ ਸਟਾਰਟ ਕਣਕ। ਦੋ ਸੌ ਬਾਈ ਤੇ ਇੱਕ ਸੌ ਸਤਾਸੀ ਦਾ ਬੀਜ ਲਾ ਕੇ ਬੀਜ ਰਹੇ। ਧੁੰਦ ਬੜੀ ਹੋਈ ਪਈ ਆ। ਦਸ ਵਜੇ ਪਏ, ਧੁੰਦ ਪੂਰੀ। ਸਾਡੇ ਬੰਦੇ ਦਾ ਤਾਂ ਮੂੰਹ ਠਰ ਗਿਆ, ਲਵੇਟ ਲਿਆ। ਆਉਂਦੇ ਆਉਂਦਾ ਹੀ ਠਰ ਗਿਆ ਨਾ। ਖਾਲਾ ਸੰਗੀ ਕਾਹਦੇ ਜਾਨਾ? ਖਾਲਾ।
ਪੂਰੀ ਬਣਾ ਭਰਾਵਾ।
ਕਿਹਦੀ ਬਣਾ? ਉਹ ਸੰਗੀ ਜਾਨਾ ਬੈਠਾ।